ਸੱਚੀ ਗੱਲ ਜੀ ਤੁਸੀਂ ਦੇਖ ਰਹੇ ਹੋ 24x7 ਪੰਜਾਬ ਫੇਸਬੁਕ ਤੇ ਇੰਸਟਾਗ੍ਰਾਮ ਤੇ ਵਿਕ ਰਹੇ ਆਨਲਾਈਨ ਸਮਾਨ ਦੀ ਅਸਲੀਅਤ ਸਾਹਮਣੇ ਆਈ ਹੈ ਗੁਰਦਾਸਪੁਰ ਵਿੱਚ ਆਨਲਾਈਨ ਸ਼ਾਪਿੰਗ ਕਰਨ ਤੇ ਇੱਕ ਯੁਵਕ ਨੇ ਆਪਣੇ ਘਰ ਲਈ 1000 ਰੁਪਏ ਦੀ ਵਸਤੂ ਖਰੀਦ ਕੇ ਮੰਗਵਾਈ ਸੀ ਜਦੋਂ ਆਰਡਰ ਖੋਲਿਆ ਤਾਂ ਉਸ ਵਿੱਚੋਂ ਸਿਰਫ ਇੱਕ ਚਮਚਾ ਨਿਕਲਿਆ ਜਿਸ ਤੋਂ ਬਾਅਦ ਡਿਲੀਵਰੀ ਦੇਣ ਆਏ ਨੌਜਵਾਨ ਨੇ ਦੱਸਿਆ ਕਿ 99% ਲੋਕਾਂ ਦੇ ਆਨਲਾਈਨ ਸ਼ਾਪਿੰਗ ਦੇ ਵਿੱਚ ਆਰਡਰ ਗਲਤ ਆ ਰਹੇ ਨੇ ਕਿਉਂਕਿ ਲੋਕੀ ਫੇਸਬੁਕ ਅਤੇ ਇੰਸਟਾਗ੍ਰਾਮ ਤੋਂ ਆਨਲਾਈਨ ਚੀਜ਼ਾਂ ਦੇਖ ਕੇ ਮੰਗਵਾ ਰਹੇ ਹਨ ਜੋ ਕਿ ਇੱਕ ਅਨधिकृत ਸਾਈਟ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਐਂ ਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਤੇ ਕਹਿੰਦਾ ਕੁਝ ਹੋ ਰਿਹਾ ਭੇਜਦਾ ਕੁਝ ਹੋ ਰਿਹਾ ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ ਨਾ ਹੀ ਕੁਝ ਆ ਤੇ ਜਿਹੜੇ ਕਸਟਮਰ ਤੇ ਉਹ ਪੈਸੇ ਮਰ ਜਾਂਦੇ ਆ ਕਿ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ ਐਗਜ਼ੈਂਪਲ ਦੇ ਦਿੰਨੇ ਆਂ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੀ ਜੇਬਸ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਨਹੀਂ ਕਰ ਜਾਉਂਗਾ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਹੈ ਫੇਸਬੁੱਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ ਆ ਦੇਖੀ ਜੋ ਆਦੀਵਾਸੀ ਹੋਇਲਾ ਜੋ ਵਗੈਰਾ ਵਗੈਰਾ ਸਭ ਫਰੋਡ ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਣਾ ਚਾਹੁੰਦੇ ਹੋ ਮੇਰੇ ਕੋ ਤੇ ਭਾਜੀ ਅੱਜ ਤੱਕ ਤੇ ਘੜ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਤਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਫੇਕ ਹੀ ਲਿਖਲੇ ਆ ਫਰੋਡ ਹੀ ਲਿਖਲੇ ਹੋਇਆ ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੈ ਆ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ 'ਚ ਹੁਣ ਇਹ ਕੱਪ ਦੇ ਵਜਾ ਇਹਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾਂ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਣੀ ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਅੱਜੇ ਸਿਰਫ ਇਹ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋਲ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ ਸਸ਼ੀ ਕਾਲ ਜੀ ਤੁਸੀਂ ਦੇਖ ਰਹੇ ਹੋ 24x7 ਪੰਜਾਬ ਫੇਸਬੁਕ ਤੇ ਇੰਸਟਾਗ੍ਰਾਮ ਤੇ ਵਿਕ ਰਹੇ ਆਨਲਾਈਨ ਸਮਾਨ ਦੀ ਅਸਲੀਅਤ ਸਾਹਮਣੇ ਆਈ ਹੈ ਗੁਰਦਾਸਪੁਰ ਵਿੱਚ ਆਨਲਾਈਨ ਸ਼ਾਪਿੰਗ ਕਰਨ ਤੇ ਇੱਕ ਯੁਵਕ ਨੇ ਆਪਣੇ ਘਰ ਲਈ 1000 ਰੁਪਏ ਦੀ ਵਸਤੂ ਖਰੀਦ ਕੇ ਮੰਗਵਾਈ ਸੀ ਜਦੋਂ ਆਰਡਰ ਖੋਲਿਆ ਤਾਂ ਉਸ ਵਿੱਚੋਂ ਸਿਰਫ ਇੱਕ ਚਮਚਾ ਨਿਕਲਿਆ ਜਿਸ ਤੋਂ ਬਾਅਦ ਡਿਲੀਵਰੀ ਦੇਣ ਆਏ ਨੌਜਵਾਨ ਨੇ ਦੱਸਿਆ ਕਿ 99% ਲੋਕਾਂ ਦੇ ਆਨਲਾਈਨ ਸ਼ਾਪਿੰਗ ਦੇ ਵਿੱਚ ਆਰਡਰ ਗਲਤ ਆ ਰਹੇ ਨੇ ਕਿਉਂਕਿ ਲੋਕੀ ਫੇਸਬੁਕ ਅਤੇ ਇੰਸਟਾਗ੍ਰਾਮ ਤੋਂ ਆਨਲਾਈਨ ਚੀਜ਼ਾਂ ਦੇਖ ਕੇ ਮੰਗਵਾ ਰਹੇ ਹਨ ਜੋ ਕਿ ਇੱਕ ਅਨਅਧਿਕਾਰਿਤ ਠੀਕ ਹਨ ਖਾਸ ਕਰਕੇ ਤੇ ਪਹਿਲੇ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ ਅਈ ਤੇ ਸਾਰਿਆਂ ਨੂੰ ਕਹਿੰਨੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾਜਾ ਕੋਈ ਵੀ ਆ ਇੰਸਟਾਗ੍ਰam ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ ਇਹ ਸਭ ਚੀਜ਼ਾਂ ਫਰੋਡ ਆਂਦੀਆਂ ਨੇ ਇਹ ਦਿੱਲੀ ਤੋਂ ਹੁੰਦਾ ਸ਼ਿਪਮੈਂਟ ਹੁੰਦਾ ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ ਤੇ ਖਾਂਦਾ ਕੁਝ ਹੋ ਰਿਹਾ ਭੇਜਦਾ ਕੁਝ ਹੋ ਰਿਹਾ ਤੇ ਨਾ ਹੀ ਇਹਦੀ ਰਿਟਰਨ ਪੋਲਿਸੀ ਹੁੰਦੀ ਆ ਨਾ ਹੀ ਕੁਛ ਆ ਤੇ ਜਿਹੜੇ ਕਸਟਮਰ ਤੇ ਉਹ ਪੈਸੇ ਮਰ ਜਾਂਦੇ ਆ ਜਿਹੜਾ ਤੁਸੀਂ ਮੰਗਾਇਆ ਸੀ ਹੁਣ ਤੁਹਾਡੀ ਐਗਜ਼ੈਂਪਲ ਦੇ ਦਿੰਨੇ ਆਂ ਅਸੀਂ ਤੇ ਤੁਹਾਨੂੰ ਕੀ ਚੀਜ਼ ਮਿਲੀ ਪਰਫਿਊਮ ਮਿਲਿਆ ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ 700 ਰੁਪਿਆ ਤੁਹਾਡੇ ਜੇਬਸ ਤੋਂ ਚਲੇ ਗਿਆ ਉਹ ਤੁਹਾਨੂੰ ਮਿਲਿਆ ਨਹੀਂ ਵਾਪਸ ਇਹ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰam ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ ਉਹ ਨਹੀਂ ਮੰਗਾਣੇ ਚਾਹੀਦੇ ਕਿਉਂਕਿ ਉਹ ਸਭ ਚੀਜ਼ ਜਿਹੜੀ ਹੈ ਫੇਸਬੁੱਕ ਤੇ ਦਿਖਾਉਂਦੇ ਆ ਸਭ ਫਰੋਡ ਹੁੰਦੀ ਆ हां देखिए जो आदिवासी ओएला जो वगैरह वगैरह सब फ्रॉड ਹੁੰਦਾ ਕੋਈ ਰੀਜਨਲ ਚੀਜ਼ ਨਹੀਂ ਹੁੰਦੀ ਤੇ ਜੋ ਵੀ ਤੁਸੀਂ ਜੋ ਵੀ ਰੀਜਨਲ ਚੀਜ਼ ਮੰਗਾਣਾ ਚਾਹੁੰਦੇ ਹੋ ਮੇਰੇ ਕੋ ਤੇ ਭਾਜੀ ਅੱਜ ਤੱਕ ਤੇ ਘੜ ਤੋਂ ਘਟ ਨਹੀਂ ਤੇ ਜਿੰਨੇ ਕਸਟਮਰ ਆਏ ਆ ਇਥੇ ਸਾਰਿਆਂ ਨੂੰ ਕਹਿਤਾ ਕਿ ਜਿਹੜਾ ਵਾਈਟ ਪਾਰਸਲ ਆ ਉਹ ਨਹੀਂ ਲੈਣਾ ਮੈਂ ਮੇਰੇ ਹੁੰਦੇ 99% ਜਿਹੜੇ ਆ ਕਿ ਫੇਕ ਹੀ ਲਿਖਲੇ ਆ ਫਰੋਡ ਹੀ ਲਿਖਲੇ ਹੋਇਆ ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ ਹੈ ਮੈਂ ਪਾਰਸਲ ਆ ਮੈਂ ਇਹਨੂੰ ਖੋਲ ਕੇ ਚੈੱਕ ਕੀਤਾ ਇਹਨੇ ਚੀਜ਼ ਮਗਾਈ ਆ 1000 ਰੁਪਏ ਦੀ ਠੀਕ ਹੈ ਜੀ ਇਹਦੇ ਚ ਹੁਣ ਇਹ ਕੱਪ ਦੇ ਵਜਾ ਇਹਦੇ ਨੇ ਕੋਈ ਕੋਈ ਚਮਚਾ ਪਾ ਕੇ ਭੇਜ ਦਿੱਤਾ ਹੁਣ ਬੰਦਾ ਦੱਸੇ ਇਹਦੇ ਮੋਚਾਰੇ ਨੂੰ ਕੀ ਕਵਾਂਗੇ ਹੁਣ ਸਾਡੀ ਤੇ ਡਿਲੀਵਰੀ ਪੈ ਗਈ ਇਹਦੀ ਰਿਟਰਨ ਨਹੀਂ ਪੈਣੀ ਠੀਕ ਹੈ ਨਾ ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ ਹਾਂ ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਣੀ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ ਅাইতে ਸਿਰਫ ਇਹ ਜਾਣ ਆਈ ਸਿਰਫ ਡਿਲੀਵਰੀ ਦੇ ਸਕਦੇ ਆ ਅਗਲੇ ਬੰਦੇ ਕੋਲ ਸਮਾਨ ਲੈਣਾ ਸਮਾਨ ਦੇ ਦੇਣਾ ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ ਕਿੱਥੋਂ ਨਹੀਂ ਆ ਰਿਹਾ